ਘਰ ਵਿੱਚ ਵਿਆਹ ਦਾ ਮਾਹੌਲ ਸੀ। ਪੂਰਾ ਘਰ ਸਜਾਵਟ, ਮਹਿਮਾਨਾਂ ਤੇ ਢੋਲ ਨਗਾਰਿਆਂ ਦੀ ਆਵਾਜ਼ ਨਾਲ ਗੂੰਜ ਰਿਹਾ ਸੀ। ਚੁੱਲ੍ਹੇ ਦੀ ਅੱਗ ਤੇ ਪੱਕ ਰਹੇ ਖਾਣੇ ਦੀ ਖੁਸ਼ਬੂ ਪੂਰੇ ਘਰ ਵਿੱਚ ਫੈਲ ਗਈ ਸੀ। ਵਿਹੜੇ ਵਿੱਚ ਨਵੀਂ ਵਿਆਹੀ ਜਾਣ ਵਾਲੀ ਲੜਕੀ ਦੀ ਹਲਦੀ ਵਾਲੀ ਰਸਮ ਚੱਲ ਰਹੀ ਸੀ। ਜਰੀ ਵਾਲੇ ਸਿਲਕ ਦੇ ਸੂਟ ਪਾ ਕੇ ਨੱਚਦੀਆਂ ਔਰਤਾਂ ਵਿੱਚ ਹਲਦੀ ਲਗਾਈ ਬੈਠੀ ਸਮਨ ਅੱਖਾਂ ਵਿੱਚ ਵਹਿੰਦੇ ਹੰਝੂਆਂ ਨੂੰ ਆਪਣੇ ਕੱਜਲ ਵਿੱਚ ਲੁਕਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਇਸ ਭੀੜ ਵਿੱਚ ਉਸ ਦੇ ਸਾਹ ਉਖੜ ਰਹੇ ਸਨ। ਘੁੱਟਣ ਨੂੰ ਸੀਨੇ ਵਿੱਚ ਦਬਾ ਕੇ ਉਹ ਲੋਕਾਂ ਨਾਲ ਗੱਲਾਂ ਕਰਨ ਦੀ ਕੋਸ਼ਿਸ਼ ਕਰ ਰਹੀ ਸੀ। ਹਲਦੀ ਦੀ ਰਸਮ ਖਤਮ ਹੋਈ। ਹੱਥਾਂ ਵਿੱਚ ਉਸ ਦੇ ਹੋਣ ਵਾਲੇ ਪਤੀ ਦੇ ਨਾਮ ਦੀ ਮਹਿੰਦੀ ਸਜ ਚੁੱਕੀ ਸੀ। ਮਹਿੰਦੀ ਵਿੱਚ ਉਸ ਪੈਂਤੀ ਸਾਲ ਦੇ ਆਦਮੀ ਦਾ ਨਾਮ ਦੇਖ ਸਮਨ ਤੜਫ ਉੱਠੀ। ਉਹ ਸੋਚ ਰਹੀ ਸੀ ਕਿ ਇਹ ਹੈਵਾਨ ਵਿਆਹ ਤੋਂ ਬਾਅਦ ਉਸ ਨੂੰ ਨੋਚ-ਨੋਚ ਕੇ ਖਾ ਜਾਵੇਗਾ। ਇਹ ਵਿਚਾਰ ਮਾਤਰ ਨਾਲ ਹੀ ਉਹ ਪੂਰੀ ਤਰ੍ਹਾਂ ਕੰਬ ਉੱਠੀ। ਸਰੀਰ ਨੂੰ ਰਗੜ-ਰਗੜ ਕੇ ਉਹ ਹਲਦੀ ਧੋ ਰਹੀ ਸੀ, ਜੋ ਉਸ ਦੇ ਸਰੀਰ ਤੇ ਚਿੱਕੜ ਦੀ ਤਰ੍ਹਾਂ ਚਿਪਕੀ ਹੋਈ ਸੀ। ਰੋ-ਰੋ ਕੇ ਬੇਹਾਲ ਸਮਨ ਦੇ ਹੰਝੂਆਂ ਨੂੰ ਜਾਣਨ ਵਾਲਾ ਕੋਈ ਨਹੀਂ ਸੀ। ਉਹ ਸੋਚਣ ਲੱਗੀ ਕਿ ਮੈਂ ਇਸ ਲਈ ਬਣੀ ਹਾਂ? ਕਿਸੇ ਹੋਰ ਦੀ ਗਲਤੀ ਦੀ ਸਜ਼ਾ ਮੈਂ ਕਿਉਂ ਭੁਗਤਾਂ? ਸਵੇਰ ਹੁੰਦਿਆਂ ਹੀ ਮਹਿਮਾਨਾਂ ਦੀ ਚਹਿਲ-ਪਹਿਲ ਵਿੱਚ ਇਹ ਗੱਲ ਫੈਲ ਗਈ ਕਿ ਸਮਨ ਗਾਇਬ ਹੋ ਗਈ। ਗੱਲਾਂ ਬਣਨੀਆਂ ਸ਼ੁਰੂ ਹੋ ਗਈਆਂ ਕਿ ਮਾਂ ਦੀ ਤਰ੍ਹਾਂ ਬੇਟੀ ਵੀ ਭੱਜ ਗਈ। ਇੱਕ ਹਫ਼ਤੇ ਪਹਿਲਾਂ ਦੀਪ ਨੇ ਕਿਹਾ, ਸਮਨ, ਮੈਂ ਤੇਰੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਹੈ। ਸਮਨ ਨੇ ਕਿਹਾ, ਹਾਂਜੀ ਬੋਲੋ ਦੀਪ। ਤਾਂ ਦੀਪ ਨੇ ਕਿਹਾ, ਮੈਂ ਹੁਣ ਵਿਦੇਸ਼ ਜਾ ਰਿਹਾ ਤਾਂ ਜੋ ਅੱਗੇ ਦੀ ਪੜ੍ਹਾਈ ਕਰ ਸਕਾਂ ਤੇ ਸ਼ਾਇਦ ਫਿਰ ਉੱਥੇ ਹੀ ਸੈਟਲ ਹੋ ਜਾਵਾਂ। ਆਪਣਾ ਸਾਥ ਇੱਥੋਂ ਤੱਕ ਹੀ ਸੀ। ਮੈਂ ਤੈਨੂੰ ਧੋਖਾ ਨਹੀਂ ਦੇਣਾ ਚਾਹੁੰਦਾ, ਇਸ ਲਈ ਸਾਹਮਣੇ ਦੱਸ ਰਿਹਾ, ਸਾਡਾ ਵਿਆਹ ਨਹੀਂ ਹੋ ਸਕਦਾ। ਸਾਡੇ ਪਿਆਰ ਨੂੰ ਨਾ ਤਾਂ ਤੇਰੇ ਘਰ ਦੇ ਅਪਣਾਉਣਗੇ ਤੇ ਨਾ ਮੇਰੇ। ਸਮਨ ਨੇ ਕਿਹਾ, ਪਰ ਕਿਉਂ? ਦੀਪ ਨੇ ਕਿਹਾ, ਇਸ ਲਈ ਕਿਉਂਕਿ ਤੇਰੀ ਮਾਂ ਘਰੋਂ ਭੱਜ ਗਈ ਸੀ। ਇਹ ਕਹਿ ਕੇ ਉਹ ਚਲਾ ਗਿਆ। ਸਮਨ ਦੇ ਕੰਨਾਂ ਵਿੱਚ ਕਿੰਨੇ ਸਮੇਂ ਤੱਕ ਇਹ ਗੱਲ ਗੂੰਜਦੀ ਰਹੀ। ਸਮਨ ਦੀ ਨਜ਼ਰ ਰਵੀ ਤੇ ਪਈ, ਜੋ ਉਸ ਦਾ ਮਤਰੇਆ ਭਰਾ ਸੀ, ਜੋ ਹੁਣ ਅਠਾਰਾਂ ਸਾਲ ਦਾ ਹੋ ਗਿਆ ਸੀ। ਉਹ ਉਹਨਾਂ ਦੋਨਾਂ ਦੀਆਂ ਗੱਲਾਂ ਸੁਣ ਰਿਹਾ ਸੀ। ਉਸਨੇ ਕਿਹਾ, ਸਮਨ, ਇੱਕ ਹੋਰ ਮੁਸੀਬਤ। ਰਵੀ ਨੇ ਘਰ ਸਾਰਿਆਂ ਨੂੰ ਦੱਸ ਦਿੱਤਾ। ਦਾਦੀ ਨੇ ਗੁੱਸੇ ਵਿੱਚ ਬਹੁਤ ਕੁਝ ਸੁਣਾਇਆ। ਪਾਪਾ ਨੇ ਇੱਕ ਦੋ ਥੱਪੜ ਮਾਰੇ। ਸਮਨ ਦੀ ਮਾਂ, ਜਿਸ ਨੂੰ ਚਰਿੱਤਰਹੀਣ ਕਿਹਾ ਜਾਂਦਾ ਸੀ, ਜਦ ਹੁਣ ਉਸ ਦੀ ਗੱਲ ਛਿੜਦੀ ਸੀ ਤਾਂ ਸਮਨ ਨੂੰ ਬੁਰਾ ਨਹੀਂ ਲੱਗਦਾ ਸੀ, ਕਿਉਂਕਿ ਉੱਨੀ ਵੀਹ ਸਾਲਾਂ ਤੋਂ ਉਹ ਇਹੀ ਸਭ ਕੁਝ ਸੁਣਦੀ ਆ ਰਹੀ ਸੀ ਤੇ ਹੁਣ ਇਹ ਸਭ ਗੱਲਾਂ ਦਾ ਉਸ ਉੱਤੇ ਕੋਈ ਅਸਰ ਨਹੀਂ ਹੁੰਦਾ ਸੀ। ਪਰ ਇਸ ਵਾਰ ਜੋ ਅੰਜਾਮ ਨਿਕਲਿਆ ਸੀ ਉਹ ਬਹੁਤ ਜ਼ਿਆਦਾ ਭਿਆਨਕ ਸੀ। ਸ਼ਾਇਦ ਇਸ ਦੀ ਤਾਂ ਕਦੇ ਸਮਨ ਨੇ ਕਲਪਨਾ ਤੱਕ ਵੀ ਨਹੀਂ ਕੀਤੀ ਸੀ। ਜਦ ਸਮਨ ਦੇ ਘਰਦਿਆਂ ਨੂੰ ਉਸਦੇ ਪ੍ਰੇਮ ਸੰਬੰਧਾਂ ਦੇ ਬਾਰੇ ਪਤਾ ਲੱਗਿਆ ਤਾਂ ਦਾਦੀ ਨੇ ਇਹ ਫੈਸਲਾ ਲਿਆ ਕਿ ਜਲਦ ਤੋਂ ਜਲਦ ਸਮਨ ਦਾ ਵਿਆਹ ਕਰ ਦਿੱਤਾ ਜਾਵੇ, ਕਿਉਂਕਿ ਦਾਦੀ ਦਾ ਇਹ ਕਹਿਣਾ ਸੀ ਕਿ ਕਿਤੇ ਸਮਨ ਸਾਡਾ ਮੂੰਹ ਕਾਲਾ ਨਾ ਕਰਵਾ ਦੇਵੇ, ਇਸ ਲਈ ਜਲਦ ਤੋਂ ਜਲਦ ਉਸ ਦਾ ਵਿਆਹ ਹੋਣਾ ਠੀਕ ਹੈ, ਨਹੀਂ ਤਾਂ ਬਾਅਦ ਵਿੱਚ ਮੁਸੀਬਤ ਆ ਜਾਵੇਗੀ।
ਦੂਸਰੇ ਦਿਨ ਹੀ ਵਿਆਹ ਦੀ ਤਰੀਕ ਨਿਕਲੀ। ਮਹਿਮਾਨ ਆਉਣੇ ਸ਼ੁਰੂ ਹੋ ਗਏ। ਪੂਰੇ ਪਿੰਡ ਨੂੰ ਸਮਨ ਦੀ ਬਰਬਾਦੀ ਵਿੱਚ ਸ਼ਾਮਲ ਕੀਤਾ ਗਿਆ ਸੀ। ਇੱਕ ਵਾਰ ਵੀ ਉਸ ਦੀ ਖੁਸ਼ੀ ਬਾਰੇ ਨਹੀਂ ਪੁੱਛਿਆ ਗਿਆ ਸੀ। ਸਾਰਿਆਂ ਨੂੰ ਆਪਣੀ ਇੱਜ਼ਤ ਬਚਾਉਣ ਦਾ ਫਿਕਰ ਪਿਆ ਹੋਇਆ ਸੀ ਕਿ ਕਿਸੇ ਨਾ ਕਿਸੇ ਤਰੀਕੇ ਅਸੀਂ ਲੋਕਾਂ ਦੇ ਸਾਹਮਣੇ ਮੂੰਹ ਦਿਖਾਉਣ ਦੇ ਲਾਇਕ ਬਚ ਜਾਈਏ। ਹਲਦੀ ਦੀ ਰਾਤ ਸਮਨ ਡਰ ਨਾਲ ਕੰਬ ਰਹੀ ਸੀ। ਤੇਈ ਕੁ ਸਾਲਾਂ ਦੀ ਸਮਨ ਦੇ ਮਨ ਵਿੱਚ ਕਈ ਸਵਾਲ ਸੀ, ਜਿਸ ਦੇ ਜਵਾਬ ਟੁੱਟੀਆਂ-ਫੁੱਟੀਆਂ ਕਹਾਣੀਆਂ ਨਾਲ ਉਸਨੂੰ ਉਹੀ ਹਵਾ ਵਿੱਚ ਜੋੜ ਰਹੇ ਸਨ। ਪਰ ਸੱਚਾਈ ਇਹ ਸੀ ਕਿ ਉਸਨੇ ਤਾਂ ਠੀਕ ਤਰ੍ਹਾਂ ਆਪਣੀ ਮਾਂ ਦਾ ਚਿਹਰਾ ਤੱਕ ਵੀ ਨਹੀਂ ਦੇਖਿਆ ਸੀ। ਉਹਦੀ ਉਮਰ ਤਾਂ ਉਸ ਸਮੇਂ ਦੋ ਕੁ ਸਾਲ ਦੀ ਹੋਣੀ ਆ ਜਦ ਉਸਦੀ ਮਾਂ ਉਸਨੂੰ ਛੱਡ ਕੇ ਚਲੀ ਗਈ ਸੀ, ਜਿਸ ਦੇ ਤਾਨੇ ਉਹ ਅੱਜ ਤੱਕ ਵੀ ਲੋਕਾਂ ਤੋਂ ਸੁਣਦੀ ਆ ਰਹੀ ਸੀ। ਆਪਣੀ ਕੰਬਦੀ ਰੂਹ ਦੇ ਨਾਲ ਉਹ ਅਲਮਾਰੀ ਨੂੰ ਖੋਲ੍ਹ ਕੇ ਬੈਠ ਗਈ, ਜਿਸ ਵਿੱਚ ਉਸਦੀ ਮਾਂ ਦੀ ਇੱਕ ਪੁਰਾਣੀ ਫੋਟੋ ਪਈ ਸੀ। ਉਹ ਫੋਟੋ ਨੂੰ ਬਾਹਰ ਕੱਢ ਕੇ ਉਸ ਫੋਟੋ ਨਾਲ ਗੱਲਾਂ ਕਰਨ ਦੀ ਕੋਸ਼ਿਸ਼ ਕਰਦੀ ਹੈ ਤੇ ਪੁੱਛਦੀ ਆ ਕਿ ਆਖਰ ਤੁਸੀਂ ਅਜਿਹਾ ਕਿਉਂ ਕੀਤਾ? ਦਾਦੀ, ਪਾਪਾ ਸਭ ਤੁਹਾਨੂੰ ਕਿੰਨਾ ਪਿਆਰ ਕਰਦੇ ਸੀ। ਤੁਹਾਨੂੰ ਅਜਿਹੀ ਕਿਹੜੀ ਪਰੇਸ਼ਾਨੀ ਆ ਗਈ ਕਿ ਤੁਸੀਂ ਘਰ ਛੱਡਣ ਦਾ ਫੈਸਲਾ ਲੈ ਲਿਆ? ਇਸ ਵਿੱਚ ਮੇਰਾ ਕੀ ਕਸੂਰ ਸੀ ਜੋ ਤੁਹਾਡੀ ਵਜ੍ਹਾ ਕਰਕੇ ਮੈਨੂੰ ਲੋਕਾਂ ਦੀਆਂ ਗੱਲਾਂ ਸੁਣਨੀਆਂ ਪੈ ਰਹੀਆਂ? ਤੁਹਾਡੀ ਵਜ੍ਹਾ ਕਰਕੇ ਅੱਜ ਲੋਕ ਮੈਨੂੰ ਨਫ਼ਰਤ ਕਰ ਰਹੇ ਨੇ। ਤੁਸੀਂ ਮੇਰੀ ਜ਼ਿੰਦਗੀ ਬਰਬਾਦ ਕਰਕੇ ਰੱਖ ਦਿੱਤੀ। ਤੁਸੀਂ ਵੀਹ ਸਾਲ ਪਹਿਲਾਂ ਜੋ ਵਿਗਾੜਿਆ ਸੀ, ਉਹ ਹੁਣ ਤੁਹਾਨੂੰ ਹੀ ਸਹੀ ਕਰਨਾ ਪਵੇਗਾ। ਤੁਹਾਨੂੰ ਵਾਪਸ ਆਉਣਾ ਪਵੇਗਾ, ਕਿਉਂਕਿ ਮੈਂ ਤੁਹਾਡੀ ਵਜ੍ਹਾ ਕਰਕੇ ਅਜਿਹੀ ਜ਼ਿੰਦਗੀ ਨਹੀਂ ਜਿਉ ਸਕਦੀ। ਤੁਹਾਨੂੰ ਆਉਣਾ ਹੀ ਪਵੇਗਾ। ਤੁਹਾਨੂੰ ਮੈਂ ਲੈ ਕੇ ਆਵਾਂਗੀ। ਸਮਨ ਨੇ ਆਪਣੀ ਮਾਂ ਨੂੰ ਲਿਆਉਣ ਦਾ ਫੈਸਲਾ ਕਰ ਲਿਆ ਸੀ। ਉਹ ਆਪਣੀ ਦਾਦੀ ਦੇ ਕਮਰੇ ਵਿੱਚ ਜਾਂਦੀ ਹੈ ਤੇ ਚੋਰੀ-ਚੋਰੀ ਕੁਝ ਪੈਸੇ ਚੁੱਕਦੀ ਹੈ ਤੇ ਚੁੰਨੀ ਦੇ ਨਾਲ ਆਪਣਾ ਮੂੰਹ ਚੰਗੀ ਤਰ੍ਹਾਂ ਲਪੇਟ ਲੈਂਦੀ ਹੈ, ਕਿਉਂਕਿ ਆਪਣੀ ਮਾਂ ਨੂੰ ਲੱਭ ਕੇ ਵਾਪਸ ਲਿਆਉਣ ਦੀ ਉਮੀਦ ਉਸਦੇ ਅੰਦਰ ਜਾਗ ਜਾਂਦੀ ਹੈ। ਸਵੇਰ ਹੁੰਦਿਆਂ ਹੀ ਘਰ ਵਿੱਚ ਇਹ ਖਬਰ ਫੈਲ ਗਈ ਕਿ ਸਮਨ ਭੱਜ ਗਈ ਹੈ। ਲੋਕ ਗੱਲਾਂ ਕਰਨ ਲੱਗੇ ਕਿ ਮਾਂ ਦੀ ਤਰ੍ਹਾਂ ਧੀ ਵੀ ਭੱਜ ਗਈ। ਦਾਦੀ ਆਪਣਾ ਸਿਰ ਫੜ ਕੇ ਬੈਠ ਗਈ ਕਿ ਇਹ ਸਭ ਕੀ ਹੋ ਗਿਆ। ਤਾਂ ਸਮਨ ਦਾ ਪਿਤਾ ਪੁਲਿਸ ਦੀ ਗੱਡੀ ਲੈ ਕੇ ਉਸ ਨੂੰ ਲੱਭਣ ਲਈ ਚਲਾ ਗਿਆ। ਇਹ ਸਭ ਦੇਖ ਦਾਦੀ ਦੀਆਂ ਅੱਖਾਂ ਬੰਦ ਹੋ ਗਈਆਂ, ਕਿਉਂਕਿ ਵੀਹ ਸਾਲ ਪਹਿਲਾਂ ਅਜਿਹਾ ਹੀ ਦ੍ਰਿਸ਼ ਉਸ ਦੀਆਂ ਨਜ਼ਰਾਂ ਦੇ ਸਾਹਮਣੇ ਆ ਚੁੱਕਿਆ ਸੀ, ਜਿਸ ਨੂੰ ਉਹ ਅੱਜ ਤੱਕ ਵੀ ਭੁਲਾ ਨਹੀਂ ਸਕੀ ਸੀ। ਸਮਨ ਨੂੰ ਬਹੁਤ ਜ਼ਿਆਦਾ ਡਰ ਲੱਗ ਰਿਹਾ ਸੀ, ਕਿਉਂਕਿ ਉਸ ਨੂੰ ਆਪਣੀ ਮਾਂ ਦੇ ਬਾਰੇ ਕੁਝ ਨਹੀਂ ਪਤਾ ਸੀ। ਨਾ ਸਮਨ ਆਪਣੀ ਮਾਂ ਦੇ ਪਰਿਵਾਰ ਵਾਲਿਆਂ ਨੂੰ ਜਾਣਦੀ ਸੀ। ਇਸ ਦੌਰਾਨ ਸਮਨ ਦੂਰ ਦੀ ਰਿਸ਼ਤੇਦਾਰ ਆਪਣੀ ਮਾਸੀ ਦੇ ਘਰ ਆ ਗਈ, ਜਿਸ ਨੂੰ ਉਸਨੇ ਬਾਰਾਂ ਸਾਲ ਦੀ ਉਮਰ ਵਿੱਚ ਦੇਖਿਆ ਸੀ। ਸ਼ਾਇਦ ਉਸ ਨੂੰ ਆਪਣੀ ਮਾਸੀ ਦੇ ਪਿੰਡ ਦਾ ਘਰ ਯਾਦ ਆ ਰਿਹਾ ਸੀ। ਬਾਕੀ ਤਾਂ ਉਸ ਨੂੰ ਇਸ ਗੱਲ ਬਾਰੇ ਵੀ ਪਤਾ ਨਹੀਂ ਸੀ ਕਿ ਉਸ ਦੀ ਮਾਂ ਰਹਿੰਦੀ ਕਿੱਥੇ ਹੈ। ਉਸ ਦਾ ਮਾਸੜ ਪਿੰਡ ਦਾ ਮੁਖੀ ਸੀ। ਸ਼ਾਇਦ ਇਸ ਵਜ੍ਹਾ ਕਰਕੇ ਵੀ ਉਸ ਦਾ ਘਰ ਲੱਭਣ ਵਿੱਚ ਪਰੇਸ਼ਾਨੀ ਨਹੀਂ ਹੋਈ ਸੀ। ਉਸਨੇ ਆਪਣੀ ਮਾਸੀ ਦੀਆਂ ਮਿੰਨਤਾਂ ਕੀਤੀਆਂ ਤੇ ਇਸੇ ਦੌਰਾਨ ਉਸਨੇ ਮਾਸੀ ਤੋਂ ਇਹ ਪਤਾ ਕਰ ਲਿਆ ਕਿ ਉਸਦੇ ਨਾਨਾ ਨਾਨੀ ਕਿੱਥੇ ਰਹਿੰਦੇ ਆ। ਪਰ ਅਸਲ ਵਿੱਚ ਹੁਣ ਉਸਦੇ ਨਾਨਾ ਨਾਨੀ ਇਸ ਦੁਨੀਆ ਵਿੱਚ ਨਹੀਂ ਸਨ।
ਫਿਰ ਇਸ ਹਿਸਾਬ ਨਾਲ ਤਾਂ ਉਸ ਦੀ ਮਾਂ ਉੱਥੇ ਹੀ ਰਹਿੰਦੀ ਹੋਵੇਗੀ। ਆਪਣੀ ਮਾਸੀ ਨਾਲ ਮੁਲਾਕਾਤ ਕਰਨ ਤੋਂ ਬਾਅਦ ਸਮਨ ਨਾਨਕੇ ਪਿੰਡ ਪਹੁੰਚੀ। ਪਿੰਡ ਛੋਟਾ ਜਿਹਾ ਸੀ ਤੇ ਸਕੂਲ ਵੀ ਇੱਕ ਦੋ ਹੀ ਬਣੇ ਸੀ। ਉਸਨੇ ਉਹਨਾਂ ਸਕੂਲਾਂ ਵਿੱਚ ਜਾ ਕੇ ਆਪਣੀ ਮਾਂ ਦੇ ਬਾਰੇ ਦੱਸਿਆ, ਪਰ ਉਸਦੇ ਹੱਥ ਕੁਝ ਵੀ ਨਾ ਲੱਗਿਆ, ਕਿਉਂਕਿ ਇੰਨੇ ਪੁਰਾਣੇ ਰਿਕਾਰਡਾਂ ਨੂੰ ਕੱਢਣਾ ਅਸੰਭਵ ਲੱਗ ਰਿਹਾ ਸੀ। ਵਿਦਿਆਰਥੀਆਂ ਦੀ ਸੂਚੀ ਕੱਢਣ ਲਈ ਆਖਰ ਕੌਣ ਦਿਲਚਸਪੀ ਦਿਖਾਵੇਗਾ? ਜਿਸ ਨਾਮ ਨਾਲ ਉਹ ਆਪਣੀ ਮਾਂ ਨੂੰ ਤਲਾਸ਼ ਕਰ ਰਹੀ ਸੀ, ਉਹ ਨਾਮ ਤਾਂ ਹੈ ਹੀ ਨਹੀਂ ਸੀ। ਉਸਦੀ ਮੰਮੀ ਦਾ ਅਸਲੀ ਨਾਮ ਕਿਰਨ ਸੀ, ਪਰ ਸਹੁਰੇ ਪਰਿਵਾਰ ਨੇ ਬਦਲ ਕੇ ਹੋਰ ਨਾਮ ਰੱਖ ਦਿੱਤਾ ਸੀ। ਇਸ ਦੌਰਾਨ ਸਹੀ ਨਾਮ ਦੀ ਤਲਾਸ਼ ਸ਼ੁਰੂ ਹੋਈ। ਇੱਕ ਗੁਆਂਢਣ ਔਰਤ ਨੇ ਦੱਸਿਆ ਕਿ ਕਿਰਨ ਮੇਰੀ ਬੇਟੀ ਦੇ ਨਾਲ ਪੜ੍ਹਦੀ ਹੁੰਦੀ ਸੀ। ਥੋੜ੍ਹੀਆਂ ਕੋਸ਼ਿਸ਼ਾਂ ਕਰਨ ਤੋਂ ਬਾਅਦ ਪਤਾ ਲੱਗਿਆ ਕਿ ਕਿਰਨ, ਜੋ ਸਮਨ ਦੀ ਮਾਂ ਸੀ, ਉਹ ਗੁਆਂਢਣ ਦੀ ਬੇਟੀ ਨਾਲ ਸਿਰਫ ਬਾਰ੍ਹਵੀਂ ਤਾਈਂ ਤਾਂ ਪੜ੍ਹੀ ਸੀ। ਬਾਅਦ ਵਿੱਚ ਕਾਲਜ ਦੀ ਪੜ੍ਹਾਈ ਕਰਨ ਦੇ ਲਈ ਉਹ ਦਿੱਲੀ ਚਲੀ ਗਈ ਸੀ। ਜਦ ਕਾਲਜ ਬਾਰੇ ਪਤਾ ਲੱਗਿਆ ਤਾਂ ਸਮਨ ਨੇ ਕਾਲਜ ਜਾਣ ਦਾ ਠਾਣ ਲਿਆ, ਕਿਉਂਕਿ ਉਹ ਹਰ ਹਾਲ ਵਿੱਚ ਆਪਣੀ ਮਾਂ ਦੇ ਬਾਰੇ ਪਤਾ ਕਰਨਾ ਚਾਹੁੰਦੀ ਸੀ। ਦਸ ਤੱਕ ਪੜ੍ਹੀ ਸਮਨ ਕਦੇ ਵੀ ਘਰ ਤੋਂ ਦੂਰ ਨਹੀਂ ਗਈ ਸੀ ਤੇ ਅੱਜ ਉਹ ਇੰਨੀ ਹਿੰਮਤ ਵਾਲੀ ਬਣ ਗਈ ਸੀ ਕਿ ਇਕੱਲੀ ਇਸ ਜਗ੍ਹਾ ਤੋਂ ਉਸ ਜਗ੍ਹਾ ਭਟਕ ਰਹੀ ਸੀ। ਨਾ ਉਸਦੇ ਕੋਲ ਕੋਈ ਫੋਨ ਸੀ, ਨਾ ਹੀ ਕੋਈ ਮਦਦਗਾਰ। ਇੱਕ ਅਣਜਾਣੀ ਮੰਜ਼ਿਲ ਨੂੰ ਤੈਅ ਕਰ ਉਹ ਆਪਣੀ ਮਾਂ ਨੂੰ ਲੱਭਣ ਤੁਰ ਪਈ ਸੀ। ਦਿੱਲੀ ਜਾਣ ਦਾ ਸਫ਼ਰ ਬਹੁਤ ਲੰਬਾ ਸੀ। ਦਿੱਲੀ ਟ੍ਰੇਨ ਦੀ ਟਿਕਟ ਨਾਲ ਉਹ ਸਟੇਸ਼ਨ ਤੇ ਬੈਠੀ ਹੁੰਦੀ ਹੈ ਤਾਂ ਉਸ ਨੂੰ ਅਹਿਸਾਸ ਹੋਇਆ ਕਿ ਉਹ ਇੰਨੀ ਭੀੜ-ਭਾੜ ਵਾਲੀ ਦੁਨੀਆ ਵਿੱਚ ਬਿਲਕੁਲ ਇਕੱਲੀ ਆ ਤੇ ਇਸ ਤਨਹਾਈ ਦੀ ਵਜ੍ਹਾ ਸਿਰਫ ਉਸ ਦੀ ਇਕੱਲੀ ਮਾਂ ਹੀ ਸੀ। ਯਾਦ ਆਉਂਦਿਆਂ ਹੀ ਉਸ ਦੀਆਂ ਅੱਖਾਂ ਹੰਝੂਆਂ ਨਾਲ ਭਰ ਜਾਂਦੀਆਂ। ਉਸ ਦੇ ਮਨ ਵਿੱਚ ਆਪਣੀ ਮਾਂ ਪ੍ਰਤੀ ਨਫ਼ਰਤ ਭਰੀ ਪਈ ਸੀ। ਇੰਨੇ ਨੂੰ ਟ੍ਰੇਨ ਆ ਜਾਂਦੀ ਹੈ। ਕੁਝ ਖਾਣ ਪੀਣ ਦੀਆਂ ਚੀਜ਼ਾਂ ਲੈ ਕੇ ਉਹ ਟ੍ਰੇਨ ਵਿੱਚ ਜਾ ਕੇ ਬੈਠ ਗਈ। ਬਹੁਤ ਲੰਬਾ ਸਫ਼ਰ ਤੇ ਤਨਹਾਈ। ਮਨ ਵਿੱਚ ਕਈ ਸਵਾਲ ਚੱਲ ਰਹੇ ਸੀ ਕਿ ਮੇਰੀ ਮਾਂ ਨੇ ਇੰਨੀ ਪੜ੍ਹਾਈ ਕੀਤੀ ਸੀ, ਜਦ ਕਿ ਮੈਨੂੰ ਤਾਂ ਦਸਵੀਂ ਤੱਕ ਹੀ ਪੜ੍ਹਨ ਲਈ ਕਿਹਾ ਗਿਆ ਸੀ, ਤੇ ਮੇਰੀ ਮਾਂ ਨੂੰ ਇਸ ਛੋਟੇ ਜਿਹੇ ਪਿੰਡ ਤੋਂ ਵੀ ਦਿੱਲੀ ਤੱਕ ਪਹੁੰਚਾ ਦਿੱਤਾ ਗਿਆ। ਕੀ ਦਾਦੀ ਸੱਚ ਕਹਿ ਰਹੀ ਹੈ ਕਿ ਉਹ ਆਪਣੇ ਪ੍ਰੇਮੀ ਨਾਲ ਭੱਜ ਗਈ ਸੀ? ਇੰਨੀ ਪੜ੍ਹੀ ਲਿਖੀ, ਇੰਨੀ ਉਚਾਈ ਤੇ ਪਹੁੰਚਣ ਵਾਲੀ ਅਚਾਨਕ ਥੱਲੇ ਕਿਉਂ ਡਿੱਗ ਪਈ? ਕੀ ਉਸਨੇ ਇੱਕ ਵਾਰ ਵੀ ਮੇਰੇ ਬਾਰੇ ਨਹੀਂ ਸੋਚਿਆ ਹੋਵੇਗਾ? ਕੀ ਉਹ ਇੰਨੀ ਸਵਾਰਥੀ ਹੋਵੇਗੀ? ਅਚਾਨਕ ਸਮਨ ਨੇ ਇਸ ਵਿਚਾਰ ਨੂੰ ਦਿਮਾਗ ਤੱਕ ਪਹੁੰਚਣ ਤੋਂ ਰੋਕ ਦਿੱਤਾ। ਇੱਕ ਆਵਾਜ਼ ਸ਼ਾਇਦ ਉਸ ਦੇ ਦਿਲ 'ਚੋਂ ਕੁਝ ਹੋਰ ਕਹਿਣਾ ਚਾਹੁੰਦੀ ਸੀ, ਪਰ ਜੋ ਕੁਝ ਉਸਨੇ ਦੇਖਿਆ ਤੇ ਸੁਣਿਆ ਸੀ, ਉਸਨੇ ਉਸ ਸ਼ਾਂਤ ਆਵਾਜ਼ ਨੂੰ ਸੁਣਨ ਤੋਂ ਰੋਕਿਆ ਹੋਇਆ ਸੀ। ਯਾਤਰਾ ਉਸਦੇ ਮਨ ਵਿੱਚ ਕਈ ਸਵਾਲਾਂ ਦੇ ਨਾਲ ਖਤਮ ਹੋਈ। ਉਹ ਰਿਕਸ਼ਾ ਚਾਲਕ ਨੂੰ ਪੈਸੇ ਦੇ ਕੇ ਕਾਲਜ ਪਹੁੰਚੀ। ਇਹ ਆਖਰੀ ਲਿੰਕ ਸੀ ਜਿੱਥੇ ਉਸ ਨੂੰ ਆਪਣੀ ਮਾਂ ਬਾਰੇ ਕੁਝ ਮਿਲ ਸਕਦਾ ਸੀ। ਕਾਲਜ ਦੀ ਇਮਾਰਤ ਨੂੰ ਦੇਖ ਕੇ ਉਹ ਕੁਝ ਦੇਰ ਲਈ ਰੁਕੀ। ਉਸਨੇ ਪਹਿਲਾਂ ਕਦੇ ਇੰਨੀ ਵੱਡੀ ਤੇ ਸੁੰਦਰ ਜਗ੍ਹਾ ਨਹੀਂ ਦੇਖੀ ਸੀ। ਮਾਂ ਇੱਥੇ ਪੜ੍ਹਦੀ ਸੀ? ਮੈਨੂੰ ਇੰਨੀ ਵੱਡੀ ਜਗ੍ਹਾ ਕੌਣ ਲੈ ਜਾਵੇਗਾ?
ਕੀ ਤੁਸੀਂ ਮੈਨੂੰ ਇੰਨੇ ਪੁਰਾਣੇ ਵਿਦਿਆਰਥੀ ਬਾਰੇ ਦੱਸ ਸਕਦੇ ਹੋ? ਉਹ ਹੌਲੀ-ਹੌਲੀ ਕਲਰਕ ਦੇ ਦਫ਼ਤਰ ਵੱਲ ਤੁਰ ਪਈ। ਉੱਥੇ ਬੈਠਾ ਆਦਮੀ ਐਨਕਾਂ ਲਗਾ ਕੇ ਤੇ ਕੰਪਿਊਟਰ ਤੇ ਕੰਮ ਕਰ ਰਿਹਾ ਸੀ। ਉਸਨੇ ਸਮਨ ਦੀ ਆਵਾਜ਼ ਨੂੰ ਦੋ ਵਾਰ ਅਣਗੌਲਿਆ ਕੀਤਾ। ਸਮਨ ਤੀਜੀ ਵਾਰ ਉੱਚੀ ਆਵਾਜ਼ ਵਿੱਚ ਬੋਲੀ, ਸਰ, ਤੇਈ ਸਾਲ ਪਹਿਲਾਂ ਕਿਰਨ ਨਾਮ ਦੀ ਇੱਕ ਲੜਕੀ ਇੱਥੇ ਪੜ੍ਹਦੀ ਸੀ। ਮੈਂ ਉਸ ਬਾਰੇ ਕੁਝ ਜਾਣਨਾ ਚਾਹੁੰਦੀ ਹਾਂ। ਨਾਮ ਸੁਣਦੇ ਹੀ ਦਫ਼ਤਰ ਵਿੱਚ ਬੈਠੀ ਇੱਕ ਔਰਤ ਦੇ ਹੱਥੋਂ ਉਸ ਦੀ ਐਨਕ ਡਿੱਗ ਪਈ। ਉਸ ਕਲਰਕ ਨੇ ਤੇਈ ਸਾਲ ਬਾਅਦ ਇਹ ਨਾਮ ਦੱਸਣ ਤੋਂ ਇਨਕਾਰ ਕਰ ਦਿੱਤਾ, ਇਹ ਕਹਿੰਦੇ ਹੋਏ ਕਿ ਅਸੀਂ ਕਿਸੇ ਦੀ ਪਛਾਣ ਇਸ ਤਰ੍ਹਾਂ ਨਹੀਂ ਦੱਸਦੇ, ਤੇ ਜੇ ਅਸੀਂ ਇੰਨੇ ਪੁਰਾਣੇ ਕੰਮ ਕਰਦੇ ਰਹੇ ਤਾਂ ਅੱਜ ਦਾ ਕੰਮ ਕੌਣ ਕਰੇਗਾ? ਪਰ ਪਿੱਛੇ ਖੜ੍ਹੀ ਔਰਤ ਦੇ ਹਾਵ-ਭਾਵ ਉਦੋਂ ਹੀ ਬਦਲ ਗਏ ਸੀ। ਉਸਨੇ ਕਿਰਨ ਦਾ ਨਾਮ ਸੁਣਿਆ ਸੀ। ਨਿਰਾਸ਼ ਹੋ ਕੇ ਸਮਨ ਪੌੜੀਆਂ ਤੇ ਬੈਠ ਗਈ। ਹੰਝੂ ਵਹਿਣ ਹੀ ਵਾਲੇ ਸਨ ਜਦੋਂ ਔਰਤ ਨੇ ਸਮਨ ਨੂੰ ਬੁਲਾਇਆ। ਉਹ ਉਸ ਨੂੰ ਆਪਣੇ ਕੈਬਿਨ ਵਿੱਚ ਲੈ ਗਈ, ਉਸ ਨੂੰ ਪਾਣੀ ਪਿਆਇਆ ਤੇ ਫਿਰ ਪੁੱਛਿਆ, ਤੂੰ ਕੌਣ ਹੈ? ਸਮਨ ਨੇ ਕਿਹਾ ਕਿ ਮੈਂ ਸਮਨ ਹਾਂ, ਕਿਰਨ, ਰਮਨ ਜੀ ਦੀ ਬੇਟੀ। ਇਹ ਦੋਵੇਂ ਨਾਮ ਸੁਣ ਕੇ ਔਰਤ ਨੇ ਡੂੰਘਾ ਸਾਹ ਲਿਆ ਤੇ ਕਿਹਾ, ਮੇਰਾ ਨਾਮ ਸੁਜਾਤਾ ਹੈ। ਮੈਂ ਤੇਰੀ ਮਾਂ ਦੀ ਸਭ ਤੋਂ ਚੰਗੀ ਸਹੇਲੀ ਸੀ। ਅਸੀਂ ਦੋਵੇਂ ਇੱਥੇ ਇਕੱਠੀਆਂ ਪੜ੍ਹੀਆਂ ਸੀ। ਉਹ ਮੇਰੀ ਬੈਸਟ ਫਰੈਂਡ ਸੀ। ਹੁਣ ਸਮਨ ਆਪਣੇ ਆਪ ਨੂੰ ਰੋਕ ਨਾ ਸਕੀ। ਉਹ ਰੋਣ ਲੱਗ ਪਈ, ਜਿਵੇਂ ਉਸ ਨੂੰ ਰੋਣ ਲਈ ਕੋਈ ਮੋਢਾ ਮਿਲ ਗਿਆ ਹੋਵੇ। ਇਸ ਦੁਨੀਆ ਵਿੱਚ ਕੋਈ ਸੀ ਜੋ ਉਸ ਦੀ ਮਾਂ ਨੂੰ ਜਾਣਦਾ ਸੀ। ਉਹ ਉਹ ਸੀ ਜੋ ਬਿਨਾਂ ਰਸਤੇ ਦੇ ਇੱਕ ਮੰਜ਼ਿਲ ਲੱਭਣ ਲਈ ਨਿਕਲੀ ਸੀ, ਜਿਸ ਵਿੱਚ ਸੁਜਾਤਾ ਉਸ ਦਾ ਪਹਿਲਾ ਕਦਮ ਸੀ। ਸਮਨ ਨੂੰ ਸ਼ਾਂਤ ਕਰਨ ਤੋਂ ਬਾਅਦ ਸੁਜਾਤਾ ਨੇ ਪਿਆਰ ਨਾਲ ਪੁੱਛਿਆ, ਕੀ ਹੋਇਆ? ਤੁਸੀਂ ਇੱਥੇ ਇਸ ਤਰ੍ਹਾਂ ਕਿਉਂ ਹੋ? ਤੇ ਤੁਸੀਂ ਆਪਣੀ ਮਾਂ ਨੂੰ ਕਿਉਂ ਲੱਭ ਰਹੇ ਹੋ? ਸਮਨ ਨੇ ਆਪਣੀ ਪੂਰੀ ਕਹਾਣੀ ਦੱਸੀ, ਪਿਛਲੇ ਦੋ ਸਾਲਾਂ ਤੋਂ ਲੈ ਕੇ ਅੱਜ ਤੱਕ। ਸਮਨ ਦੀ ਹਿੰਮਤ ਦੇਖ ਸੁਜਾਤਾ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਮੈਨੂੰ ਆਪਣੀ ਮਾਂ ਬਾਰੇ ਕੁਝ ਨਹੀਂ ਪਤਾ। ਕੀ ਤੁਸੀਂ ਮੈਨੂੰ ਕੁਝ ਦੱਸ ਸਕਦੇ ਹੋ ਕਿ ਉਹ ਕਿਸ ਦੇ ਨਾਲ ਹੈ? ਉਹ ਜ਼ਰੂਰ ਭੱਜ ਗਈ ਹੋਵੇਗੀ। ਸੁਜਾਤਾ ਨੇ ਕਿਹਾ, ਤੇਰੀ ਮਾਂ ਭੱਜਣ ਵਾਲੀ ਨਹੀਂ ਸੀ। ਉਹ ਸਾਡੇ ਕਾਲਜ ਦੀ ਇਕਲੌਤੀ ਲੜਕੀ ਸੀ ਜਿਸ ਨੇ ਪੂਰੇ ਪਿੰਡ ਨੂੰ ਹਿੰਮਤ ਦੇ ਕੇ ਕਾਲਜ ਆਉਣ ਲਈ ਮਜਬੂਰ ਕੀਤਾ। ਉਹ ਬਹੁਤ ਹਿੰਮਤ ਵਾਲੀ ਸੀ, ਪਰ ਫਿਰ ਅਜਿਹਾ ਹੋਇਆ ਕਿ ਉਸ ਦਾ ਵਿਆਹ ਇੱਕ ਪੁਲਿਸ ਵਾਲੇ ਦੇ ਨਾਲ ਹੋ ਗਿਆ ਤੇ ਉਹ ਕਾਲਜ ਨੂੰ ਅੱਧ ਵਿਚਕਾਰ ਛੱਡ ਗਈ। ਪਰ ਉਹ ਭੱਜੀ ਇਸ ਲਈ ਕਿਉਂਕਿ ਉਸ ਰਾਤ ਉਸ ਨਾਲ ਕੁਝ ਹੋਇਆ ਸੀ। ਸਮਨ ਨੇ ਪੁੱਛਿਆ, ਕਿਹੜੀ ਰਾਤ? ਸੁਜਾਤਾ ਨੇ ਦੱਸਿਆ, ਜਦ ਤੂੰ ਛੋਟੀ ਸੀ ਤੇਰੀ ਮਾਂ ਗਰਭਵਤੀ ਸੀ। ਇੱਕ ਰਾਤ ਮੈਨੂੰ ਡੇਢ ਵਜੇ ਉਸ ਦਾ ਫੋਨ ਆਇਆ। ਉਹ ਕੁਝ ਕਹਿਣਾ ਚਾਹੁੰਦੀ ਸੀ ਪਰ ਫੋਨ ਕੱਟਿਆ ਗਿਆ। ਮੈਨੂੰ ਨਹੀਂ ਪਤਾ, ਪਰ ਉਸ ਤੋਂ ਬਾਅਦ ਮੈਂ ਉਸ ਨਾਲ ਕਦੇ ਗੱਲ ਨਹੀਂ ਕਰ ਸਕੀ। ਮੈਨੂੰ ਉਸ ਦੀ ਚਿੰਤਾ ਹੋਣ ਲੱਗੀ, ਇਸ ਲਈ ਮੈਂ ਤੁਹਾਡੇ ਘਰ ਚਲੀ ਗਈ, ਕਿਉਂਕਿ ਜਦੋਂ ਉਸਨੇ ਮੈਨੂੰ ਰਾਤ ਦੇ ਸਮੇਂ ਫੋਨ ਕੀਤਾ ਤਾਂ ਮੈਨੂੰ ਬਹੁਤ ਜ਼ਿਆਦਾ ਘਬਰਾਹਟ ਹੋਈ ਤੇ ਮੈਨੂੰ ਕਾਫੀ ਚਿੰਤਾ ਹੋ ਰਹੀ ਸੀ ਕਿ ਆਖਿਰ ਇੰਨੀ ਰਾਤ ਨੂੰ ਉਸਨੇ ਮੈਨੂੰ ਫੋਨ ਕਿਉਂ ਕੀਤਾ। ਬਸ ਇਸ ਵਜ੍ਹਾ ਕਰਕੇ ਹੀ ਮੈਂ ਇਹ ਸਭ ਦੇਖਣ ਘਰ ਗਈ ਸੀ, ਪਰ ਉੱਥੇ ਮਾਹੌਲ ਬਹੁਤ ਭਿਆਨਕ ਸੀ। ਤੇਰੇ ਦਾਦਾ ਦਾਦੀ ਉਸ ਦਾ ਮੂੰਹ ਕਾਲਾ ਕਰ ਰਹੇ ਸਨ ਤੇ ਉਸ ਨੂੰ ਗਾਲਾਂ ਕੱਢ ਰਹੇ ਸਨ।
ਕਿਸੇ ਨੇ ਮੈਨੂੰ ਦੱਸਿਆ ਕਿ ਤੇਰੀ ਮਾਂ ਕਿਰਨ, ਜਿਸ ਨੂੰ ਸਾਰੇ ਰਮਨ ਦੇ ਨਾਮ ਨਾਲ ਜਾਣ ਰਹੇ ਸੀ, ਉਹ ਆਪਣੇ ਆਸ਼ਿਕ ਦੇ ਨਾਲ ਭੱਜ ਗਈ ਹੈ। ਮੈਨੂੰ ਉਸ ਸਮੇਂ ਕੁਝ ਸਮਝ ਨਹੀਂ ਆਇਆ ਤੇ ਹੁਣ ਉਸ ਗੱਲ ਨੂੰ ਇੰਨੇ ਸਾਲ ਹੋ ਗਏ ਹਨ। ਇਹ ਸਭ ਸੁਣ ਕੇ ਸਮਨ ਹੋਰ ਵੀ ਉਲਝਣ ਵਿੱਚ ਪੈ ਗਈ। ਉਸ ਦੀ ਮਾਂ ਦੀ ਸਹੇਲੀ ਤੋਂ ਉਸ ਨੂੰ ਆਪਣੀ ਮਾਂ ਬਾਰੇ ਥੋੜ੍ਹੀ ਬਹੁਤੀ ਖਬਰ ਤਾਂ ਮਿਲ ਹੀ ਗਈ ਸੀ ਤੇ ਹੁਣ ਉਸ ਦੇ ਮਨ ਵਿੱਚ ਅਜੀਬ ਜਿਹੀਆਂ ਉਲਝਣਾਂ ਭਰ ਗਈਆਂ ਸੀ। ਉਹ ਸੋਚਣ ਲੱਗਾ, ਆਖਿਰ ਮੇਰੀ ਮਾਂ ਇਸ ਤਰ੍ਹਾਂ ਅਚਾਨਕ ਘਰ ਛੱਡ ਕੇ ਕਿਵੇਂ ਚਲੀ ਗਈ? ਉਸ ਦੇ ਮਨ ਵਿੱਚ ਹੁਣ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਸਵਾਲ ਸਨ। ਉਸ ਨੂੰ ਇਹ ਵੀ ਨਹੀਂ ਪਤਾ ਸੀ ਕਿ ਉਹ ਕਿੱਥੇ ਜਾ ਰਹੀ ਹੈ। ਉਹ ਸਟੇਸ਼ਨ ਤੇ ਬੈਠੀ ਰਹੀ। ਉਸ ਦੇ ਮਨ ਵਿੱਚ ਇੰਨਾ ਰੌਲਾ ਸੀ ਕਿ ਬਾਹਰ ਦੇ ਹੰਗਾਮੇ ਨਾਲ ਉਸ ਨੂੰ ਕੋਈ ਫਰਕ ਨਹੀਂ ਪੈਂਦਾ ਸੀ। ਉਹ ਸੋਚਦੀ ਰਹੀ ਕਿ ਆਂਟੀ ਦੇ ਅਨੁਸਾਰ ਤਾਂ ਮੇਰੀ ਮੰਮੀ ਬਹੁਤ ਚੰਗੀ ਲੜਕੀ ਸੀ ਤੇ ਬਹਾਦਰ ਵੀ, ਤਾਂ ਫਿਰ ਮੰਮੀ ਦੇ ਭੱਜ ਜਾਣ ਦਾ ਕੀ ਕਾਰਨ ਸੀ? ਉਸ ਨੂੰ ਭੱਜਣ ਲਈ ਮਜਬੂਰ ਕੀਤਾ ਗਿਆ ਸੀ, ਉਹ ਵੀ ਉਸ ਦੀ ਗਰਭ ਅਵਸਥਾ ਦੌਰਾਨ। ਕੁਝ ਅਣਸੁਖਾਵਾਂ ਹੋਇਆ ਹੋਵੇਗਾ, ਕੁਝ ਗਲਤ ਕੀਤਾ ਹੋਵੇਗਾ। ਉਸ ਦੇ ਨਾਲ ਜੋ ਕੀਤਾ ਗਿਆ ਉਹ ਅੱਜ ਤੱਕ ਸਾਰਿਆਂ ਤੋਂ ਲੁਕਿਆ ਹੋਇਆ। ਜੇ ਮਾਂ ਸੱਚਮੁੱਚ ਭੱਜ ਗਈ ਸੀ ਤਾਂ ਪਿਤਾ ਪੁਲਿਸ 'ਚ ਹੈ, ਉਸ ਨੂੰ ਮਾਂ ਕਿਉਂ ਨਹੀਂ ਮਿਲੀ? ਮਾਂ ਦੇ ਜਾਣ ਤੋਂ ਬਾਅਦ ਦੁਬਾਰਾ ਉਸਨੇ ਵਿਆਹ ਕਿਉਂ ਕੀਤਾ? ਇਸ ਸਭ ਵਿੱਚ ਇੱਕ ਗੱਲ ਬਹੁਤ ਅਜੀਬ ਹੈ ਕਿ ਮਾਂ ਗਰਭ ਅਵਸਥਾ ਦੌਰਾਨ ਭੱਜ ਗਈ ਸੀ। ਸ਼ਾਇਦ ਡਾਕਟਰ ਅੰਕਲ ਜਾਣਦੇ ਹੋਣਗੇ। ਇਸ ਵਿਚਾਰ ਨਾਲ ਉਸਦੇ ਬੁੱਲ੍ਹਾਂ ਤੇ ਹਲਕੀ ਜਿਹੀ ਮੁਸਕਰਾਹਟ ਆ ਗਈ, ਜਿਵੇਂ ਕੋਈ ਹਨੇਰੇ ਵਿੱਚ ਮੋਮਬੱਤੀ ਲੈ ਕੇ ਖੜਾ ਹੋਵੇ। ਸਮਨ ਨੇ ਜਲਦੀ-ਜਲਦੀ ਆਪਣੇ ਪਿੰਡ ਲਈ ਟਿਕਟ ਬੁੱਕ ਕੀਤੀ ਤੇ ਰੇਲ ਗੱਡੀ ਤੇ ਚੜ੍ਹ ਕੇ ਆਪਣੇ ਪਿੰਡ ਪਹੁੰਚ ਗਈ। ਉਸ ਪਿੰਡ ਵਿੱਚ ਸਿਰਫ ਇੱਕ ਹੀ ਡਾਕਟਰ ਸੀ ਤੇ ਜ਼ਿਆਦਾਤਰ ਔਰਤਾਂ ਦੀ ਡਿਲੀਵਰੀ ਉਹੀ ਕਰਦਾ ਸੀ। ਸਮਨ ਦੀ ਮਾਂ ਦੀ ਡਿਲੀਵਰੀ ਵੀ ਉੱਥੇ ਹੀ ਹੋਈ ਸੀ। ਉੱਥੇ ਜਾ ਕੇ ਉਸਨੇ ਪਹਿਲਾਂ ਡਾਕਟਰ ਨੂੰ ਨਰਮੀ ਨਾਲ ਸਮਝਾਇਆ ਕਿ ਉਸ ਦੇ ਪਿਤਾ ਨੂੰ ਇਸ ਬਾਰੇ ਪਤਾ ਨਹੀਂ ਲੱਗਣਾ ਚਾਹੀਦਾ। ਡਾਕਟਰ ਅਜੇ ਰਮਨ ਨੂੰ ਚੰਗੀ ਤਰ੍ਹਾਂ ਜਾਣਦੇ ਸਨ। ਡਾਕਟਰ ਨੇ ਸਮਨ ਨੂੰ ਕਿਹਾ, ਤੂੰ ਮੇਰੇ ਤੋਂ ਅਜਿਹਾ ਕੀ ਜਾਣਨਾ ਚਾਹੁੰਦੀ ਹੈ ਜੋ ਤੂੰ ਆਪਣੇ ਪਰਿਵਾਰ ਨੂੰ ਵੀ ਦੱਸਣਾ ਨਹੀਂ ਚਾਹੁੰਦੀ? ਸਮਨ ਨੇ ਕਿਹਾ, ਡਾਕਟਰ ਅਜੇ, ਮੈਨੂੰ ਉਹੀ ਪੁਰਾਣੀ ਕਹਾਣੀ ਦੁਬਾਰਾ ਦੱਸੋ। ਤੁਸੀਂ ਮੇਰੀ ਮਾਂ ਬਾਰੇ ਕੀ ਦੱਸ ਸਕਦੇ ਹੋ? ਮੈਨੂੰ ਹੁਣ ਪੱਕਾ ਪਤਾ ਹੈ ਕਿ ਉਹ ਭੱਜੀ ਨਹੀਂ ਸੀ। ਕੋਈ ਕਾਰਨ ਜ਼ਰੂਰ ਹੋਵੇਗਾ ਜਿਸ ਨੇ ਉਸ ਨੂੰ ਅਜਿਹਾ ਕਦਮ ਚੁੱਕਣ ਲਈ ਮਜਬੂਰ ਕੀਤਾ ਹੋਵੇਗਾ। ਡਾਕਟਰ ਨੇ ਕਿਹਾ, ਨਹੀਂ ਬੇਟਾ, ਮੈਨੂੰ ਇਸ ਬਾਰੇ ਕੁਝ ਨਹੀਂ ਪਤਾ। ਇੰਨੇ ਸਾਲ ਬੀਤ ਗਏ, ਕੁਝ ਯਾਦ ਨਹੀਂ। ਸਮਨ ਦੀ ਆਖਰੀ ਉਮੀਦ ਵੀ ਟੁੱਟ ਗਈ। ਨਿਰਾਸ਼ ਨਾ ਹੋ ਬੇਟਾ, ਡਾਕਟਰ ਨੇ ਉਸ ਨੂੰ ਕਿਹਾ। ਮੈਂ ਪੁਰਾਣੀ ਫਾਈਲ ਖੋਲ੍ਹਾਂਗਾ ਤੇ ਦੇਖਾਂਗਾ ਕਿ ਮੈਨੂੰ ਤੇਰੇ ਲਈ ਕੁਝ ਲਾਭਦਾਇਕ ਮਿਲ ਸਕਦਾ ਹੈ ਜਾਂ ਨਹੀਂ। ਸਮਨ ਦੀਆਂ ਅੱਖਾਂ ਵਿੱਚ ਫਿਰ ਉਮੀਦ ਜਾਗ ਪਈ। ਹਰ ਪਲ ਨਾਲ ਉਸ ਦੀ ਬੇਸਬਰੀ ਵੱਧਦੀ ਜਾ ਰਹੀ ਸੀ। ਸੋਚ ਰਹੀ ਸੀ ਕਿ ਉਸ ਰਾਤ ਕੀ ਹੋਇਆ ਸੀ। ਡਾਕਟਰ ਅਜੇ ਨੇ ਫਾਈਲ ਕੱਢੀ, ਅੰਦਰ ਝਾਤੀ ਮਾਰੀ ਤੇ ਕਿਹਾ, ਬੇਟਾ, ਜਦ ਤੇਰੀ ਮਾਂ ਆਖਰੀ ਵਾਰ ਇੱਥੇ ਆਈ ਸੀ, ਉਹ ਨਾ ਸਿਰਫ ਗਰਭਵਤੀ ਸੀ ਬਲਕਿ ਆਪਣੇ ਨਾਲ ਇੱਕ ਰੋਗ ਵੀ ਲੈ ਕੇ ਆਈ ਸੀ। ਤੇ ਇਸ ਦੇ ਨਾਲ ਮੈਨੂੰ ਯਾਦ ਆ ਰਿਹਾ ਕਿ ਤੇਰੀ ਮਾਂ ਦਾ ਤਾਂ ਸ਼ਾਇਦ ਤਿੰਨ ਵਾਰ ਅਬੋਰਸ਼ਨ ਵੀ ਹੋ ਚੁੱਕਿਆ ਸੀ ਤੇ ਉਸ ਸਮੇਂ ਉਸ ਦੇ ਗਰਭ ਵਿੱਚ ਜੋ ਬੱਚਾ ਸੀ ਉਹ ਵੀ ਬੜੀ ਮੁਸ਼ਕਲ ਨਾਲ ਪਲ ਰਿਹਾ ਸੀ। ਉਸ ਗਰਭਪਾਤ ਦੇ ਰੋਗ ਦੀ ਵਜ੍ਹਾ ਨਾਲ ਬੱਚੇ ਦੇ ਜਨਮ ਤੋਂ ਬਾਅਦ ਉਸ ਦੀ ਸਰਜਰੀ ਵੀ ਹੋਣ ਵਾਲੀ ਸੀ। ਪਰ ਫਿਰ ਤਾਂ ਇਹ ਸਮਨ ਲਈ ਸੁਣਨਾ ਆਸਾਨ ਨਹੀਂ ਸੀ। ਇਹ ਸਭ ਕਿਉਂ ਹੋ ਰਿਹਾ ਸੀ ਉਸ ਦੀ ਮਾਂ ਦੇ ਨਾਲ ਤੇ ਉਸ ਦੇ ਬੱਚੇ ਦੇ ਨਾਲ? ਹੁਣ ਅਜਿਹਾ ਕੋਈ ਨਹੀਂ ਬਚਿਆ ਸੀ ਜੋ ਉਸ ਦੀ ਦਾਦੀ ਤੇ ਪਾਪਾ ਤੋਂ ਸਿਵਾ ਉਸ ਰਾਤ ਦੀ ਕਹਾਣੀ ਨੂੰ ਬਿਆਨ ਕਰ ਸਕੇ। ਗੰਭੀਰ ਹਾਲਤ ਦੇ ਵਿੱਚ ਉਹ ਗੁੰਮਸੁੰਮ ਸਿੱਧੀ ਤੁਰਦੀ ਜਾ ਰਹੀ ਸੀ। ਹਸਪਤਾਲ ਤੋਂ ਬਾਹਰ ਬੈਠ ਉਹ ਰੋ ਰਹੀ ਸੀ। ਮੂੰਹ ਤੋਂ ਹਲਕੀ ਜਿਹੀ ਚੀਕ ਨਿਕਲ ਗਈ। ਮਾਂ, ਤੂੰ ਕਿੱਥੇ ਆ? ਤੇਰੇ ਨਾਲ ਅਜਿਹਾ ਕੀ ਹੋਇਆ ਸੀ? ਤੂੰ ਮੇਰੇ ਕੋਲ ਆ ਜਾ, ਮੈਨੂੰ ਤੇਰੀ ਬਹੁਤ ਯਾਦ ਆ ਰਹੀ ਹੈ। ਉਸ ਦੇ ਬੋਲ ਹੁਣ ਹੰਝੂਆਂ ਨਾਲ ਵਹਿਣ ਲੱਗ ਪਏ ਸੀ। ਉਸ ਨੂੰ ਹੁਣ ਕੋਈ ਪਰਵਾਹ ਨਹੀਂ ਸੀ ਕਿ ਜੇ ਪਿੰਡ ਵਿੱਚ ਕੋਈ ਉਸ ਨੂੰ ਦੇਖ ਲਵੇਗਾ ਤਾਂ ਉਸ ਦੇ ਪਾਪਾ ਉਸ ਨੂੰ ਘੜੀਸਦੇ ਹੋਏ ਲੈ ਜਾਣਗੇ। ਉਸ ਦੇ ਜ਼ਿਹਨ ਵਿੱਚ ਹੁਣ ਆਪਣੀ ਮਾਂ ਨੂੰ ਤਲਾਸ਼ ਕਰਨ ਦੀ ਉਥਲ-ਪੁਥਲ ਮਚੀ ਹੋਈ ਸੀ। ਹੱਥ ਤੇ ਹੱਥ ਧਰ ਕੇ ਕੁਝ ਨਹੀਂ ਹੋਣ ਵਾਲਾ ਸੀ। ਹੁਣ ਵਕਤ ਆ ਗਿਆ ਕਿ ਆਹਮਣੇ ਸਾਹਮਣੇ ਦੀ ਗੱਲ ਹੋਵੇ। ਸਮਨ ਬੜੇ ਜੋਸ਼ ਦੇ ਨਾਲ ਘਰ ਆ ਗਈ। ਜਾ ਕੇ ਸਿੱਧੀ ਆਪਣੇ ਪਿਤਾ ਦੇ ਕਮਰੇ ਵਿੱਚ ਅਲਮਾਰੀ ਖੋਲ੍ਹ ਕੇ ਬੰਦੂਕ ਕੱਢ ਲਿਆਈ। ਉਸਨੇ ਉਹ ਬੰਦੂਕ ਰਵੀ ਦੇ ਸਿਰ ਤੇ ਤਾਣ ਦਿੱਤੀ। ਇਹ ਸਭ ਦੇਖ ਸਾਰਿਆਂ ਦੀ ਜਾਨ ਮੁੱਠੀ ਵਿੱਚ ਆ ਗਈ। ਅਚਾਨਕ ਇੰਨੇ ਦਿਨਾਂ ਬਾਅਦ ਘਰ ਆਈ ਸਮਨ ਦਾ ਇਹ ਰਵੱਈਆ ਦੇਖ ਸਾਰੇ ਹੈਰਾਨ ਹੋ ਗਏ ਸੀ। ਦਾਦੀ ਨੇ ਕਿਹਾ ਕਿ ਤੂੰ ਪਾਗਲ ਹੋ ਗਈ ਹੈ, ਇਹ ਤੂੰ ਕੀ ਕਰ ਰਹੀ ਹੈ? ਛੱਡ ਮੇਰੇ ਬੇਟੇ ਨੂੰ, ਜੇ ਗੋਲੀ ਚੱਲ ਗਈ ਤਾਂ ਅਨਰਥ ਹੋ ਜਾਣਾ। ਘਰ ਵਿੱਚ ਚੀਕ ਚਿਹਾੜੇ ਦੀਆਂ ਆਵਾਜ਼ਾਂ ਆ ਰਹੀਆਂ ਸਨ। ਆਂਢ ਗੁਆਂਢ ਦੇ ਲੋਕ ਵੀ ਤਮਾਸ਼ਾ ਦੇਖਣ ਆ ਪਹੁੰਚੇ ਸੀ, ਕਿਉਂਕਿ ਇਹ ਕੋਈ ਆਮ ਗੱਲ ਨਹੀਂ ਸੀ। ਹੁਣ ਬਹੁਤ ਵੱਡਾ ਭੂਚਾਲ ਆਉਣ ਵਾਲਾ ਸੀ। ਸਮਨ ਨੇ ਕਿਹਾ, ਦਾਦੀ, ਆਫਤ ਪਹਿਲਾਂ ਹੀ ਆ ਚੁੱਕੀ ਹੈ। ਹੁਣ ਮੈਨੂੰ ਆਪਣੀ ਮਾਂ ਤੋਂ ਇਲਾਵਾ ਕਿਸੇ ਦੀ ਪਰਵਾਹ ਨਹੀਂ। ਮੈਨੂੰ ਸਿਰਫ ਆਪਣੀ ਮਾਂ ਤੇ ਉਸ ਦੇ ਗਰਭ ਵਿੱਚ ਪਲ ਰਹੇ ਬੱਚੇ ਦੀ ਪਰਵਾਹ। ਤੁਸੀਂ ਮੈਨੂੰ ਆਪਣੀ ਕਹਾਣੀ ਬਾਰੇ ਕਾਫੀ ਦੱਸ ਦਿੱਤਾ, ਪਰ ਹੁਣ ਮੈਂ ਸੱਚ ਜਾਣਨਾ ਚਾਹੁੰਦੀ ਹਾਂ। ਮੈਨੂੰ ਦੱਸੋ, ਮੇਰੀ ਮਾਂ ਨੂੰ ਕੀ ਹੋਇਆ ਸੀ? ਉਹ ਅੱਜ ਸਾਡੇ ਨਾਲ ਕਿਉਂ ਨਹੀਂ ਹੈ? ਅਜਿਹਾ ਕੀ ਹੋਇਆ ਸੀ ਜਿਸ ਕਾਰਨ ਉਹ ਗਰਭਵਤੀ ਹੋਣ ਤੇ ਭੱਜ ਗਈ? ਮੈਨੂੰ ਦੱਸੋ, ਮੈਨੂੰ ਦੱਸੋ। ਉਸ ਦੀ ਆਵਾਜ਼ ਵਿੱਚ ਆਮ ਡਰ ਤੇ ਮਾਣ ਦੀ ਘਾਟ ਸੀ। ਸਮਨ ਨੂੰ ਇਸ ਤਰ੍ਹਾਂ ਦੇਖ ਕੇ ਸਾਰਿਆਂ ਨੂੰ ਪਸੀਨਾ ਆ ਗਿਆ ਤੇ ਸਮਨ ਦੇ ਪਿਤਾ ਤੇ ਦਾਦੀ ਡਰ ਨਾਲ ਕੰਬ ਗਏ। ਸਮਨ ਦੇ ਪਾਪਾ ਨੇ ਕਿਹਾ, ਮੈਂ ਤੈਨੂੰ ਦੱਸਾਂਗਾ, ਪਰ ਤੂੰ ਰਵੀ ਤੋਂ ਪਿੱਛੇ ਹਟ ਜਾ, ਉਸ ਨੂੰ ਕੁਝ ਨਾ ਕਹਿ, ਕਿਉਂਕਿ ਇਸ ਵਿੱਚ ਉਸ ਦੀ ਕੋਈ ਗਲਤੀ ਨਹੀਂ ਹੈ। ਸਮਨ ਨੇ ਕਿਹਾ, ਇਹ ਮੇਰੀ ਵੀ ਗਲਤੀ ਨਹੀਂ ਸੀ, ਫਿਰ ਵੀ ਮੈਂ ਉੱਨੀ ਸਾਲਾਂ ਤੋਂ ਇਹ ਦੁੱਖ ਝੱਲਦੀ ਆ ਰਹੀ ਸੀ, ਇਸ ਲਈ ਹੁਣ ਇਹ ਵੀ ਦੁੱਖ ਝੱਲੇਗਾ। ਮੈਨੂੰ ਸੱਚ ਦੱਸੋ, ਨਹੀਂ ਤਾਂ ਤੁਸੀਂ ਅੱਜ ਆਪਣਾ ਪਿਆਰਾ ਪੁੱਤਰ ਗਵਾ ਦਿਓਗੇ। ਨਹੀਂ ਨਹੀਂ, ਸਮਨ ਦਾ ਪਿਤਾ ਡਰ ਨਾਲ ਬੋਲਣ ਲੱਗਾ। ਉਸਨੇ ਦੱਸਿਆ, ਜਦ ਤੇਰੀ ਮਾਂ ਕਾਲਜ ਦੇ ਆਖਰੀ ਸਾਲ ਵਿੱਚ ਸੀ ਤਾਂ ਕਿਸੇ ਨੇ ਤੇਰੇ ਨਾਨਾ ਜੀ ਨੂੰ ਸ਼ਰਾਬ ਦੇ ਕਾਰੋਬਾਰ ਵਿੱਚ ਫਸਾਇਆ। ਮੈਂ ਤੇਰੇ ਨਾਨਾ ਜੀ ਨੂੰ ਛੁਡਾਉਣ ਦੀ ਸ਼ਰਤ ਰੱਖੀ ਤੇ ਤੇਰੀ ਮਾਂ ਨਾਲ ਉਸ ਸ਼ਰਤ ਅਨੁਸਾਰ ਮੇਰਾ ਵਿਆਹ ਕਰ ਦਿੱਤਾ ਗਿਆ ਸੀ। ਸ਼ੁਰੂ ਵਿੱਚ ਸਭ ਕੁਝ ਠੀਕ ਚੱਲ ਰਿਹਾ ਸੀ। ਉਸਨੇ ਆਪਣੀ ਨੌਕਰੀ ਛੱਡ ਦਿੱਤੀ ਤੇ ਘਰ ਦੀ ਦੇਖਭਾਲ ਕੀਤੀ ਤੇ ਫਿਰ ਤੇਰਾ ਜਨਮ ਹੋਇਆ। ਧੀ ਤੋਂ ਬਾਅਦ ਅਸੀਂ ਇੱਕ ਪੁੱਤਰ ਚਾਹੁੰਦੇ ਸੀ, ਇਸੇ ਲਈ ਤੇਰੀ ਮਾਂ ਨੂੰ ਤਿੰਨ ਵਾਰ ਗਰਭਪਾਤ ਕਰਵਾਉਣਾ ਪਿਆ, ਕਿਉਂਕਿ ਤਿੰਨੋਂ ਵਾਰ ਹੀ ਲੜਕੀ ਉਸਦੇ ਗਰਭ ਵਿੱਚ ਪਲ ਰਹੀ ਸੀ।
ਹਰ ਵਾਰ ਤੇਰੀ ਮਾਂ ਸਹਿਮਤ ਨਹੀਂ ਹੁੰਦੀ ਸੀ ਤੇ ਸਾਨੂੰ ਮਜਬੂਰ ਕਰਨਾ ਪੈਂਦਾ ਸੀ ਉਸ ਨੂੰ। ਜਦੋਂ ਉਹ ਚੌਥੀ ਵਾਰ ਗਰਭਵਤੀ ਹੋਈ ਤਾਂ ਡਾਕਟਰ ਨੇ ਕਿਹਾ ਕਿ ਉਸ ਦੀ ਬੱਚੇਦਾਨੀ ਵਿੱਚ ਇੱਕ ਗੰਢ ਹੈ ਤੇ ਉਹ ਦੁਬਾਰਾ ਕਦੇ ਗਰਭਵਤੀ ਨਹੀਂ ਹੋ ਸਕੇਗੀ। ਪਰ ਅਸੀਂ ਇੱਕ ਹੋਰ ਡਾਕਟਰ ਨੂੰ ਦਿਖਾਇਆ, ਜਿਸ ਨੇ ਸਾਨੂੰ ਦੱਸਿਆ ਕਿ ਅਜਿਹਾ ਨਹੀਂ ਹੋਵੇਗਾ, ਉਹ ਆਪਰੇਸ਼ਨ ਤੋਂ ਬਾਅਦ ਦੁਬਾਰਾ ਗਰਭਵਤੀ ਹੋ ਸਕਦੀ ਹੈ। ਮੈਂ ਤੇ ਮੇਰੀ ਮਾਂ ਬਹੁਤ ਖੁਸ਼ ਹੋਈ ਤੇ ਉਸ ਨੂੰ ਦੁਬਾਰਾ ਹਸਪਤਾਲ ਆਉਣ ਲਈ ਕਿਹਾ। ਅਸੀਂ ਇਹ ਦੇਖਣ ਲਈ ਜਾ ਰਹੇ ਸੀ ਕਿ ਇਹ ਲੜਕਾ ਹੈ ਜਾਂ ਲੜਕੀ, ਪਰ ਉਦੋਂ ਬਰਸਾਤ ਦਾ ਮੌਸਮ ਸੀ। ਉਹ ਟੈਸਟ ਹਨੇਰੇ ਤੋਂ ਬਾਅਦ ਗੁਪਤ ਰੂਪ ਵਿੱਚ ਕੀਤੇ ਜਾਣੇ ਸਨ। ਤੇਰੀ ਮਾਂ ਇਸ ਗੱਲ ਤੇ ਅੜੀ ਸੀ ਕਿ ਉਹ ਇਹ ਨਹੀਂ ਕਰਵਾਉਣਾ ਚਾਹੁੰਦੀ, ਭਾਵੇਂ ਕੁਝ ਵੀ ਹੋਵੇ, ਉਹ ਆਪਣੇ ਬੱਚੇ ਨੂੰ ਜਨਮ ਦੇਣਾ ਚਾਹੁੰਦੀ ਸੀ, ਪਰ ਮੈਂ ਇਹ ਨਹੀਂ ਚਾਹੁੰਦਾ ਸੀ। ਉਸ ਦੀ ਵਾਰੀ ਕੁਝ ਘੰਟਿਆਂ ਵਿੱਚ ਆਉਣ ਵਾਲੀ ਸੀ। ਮੈਂ ਇਕੱਲਾ ਡਾਕਟਰ ਨਾਲ ਗੱਲ ਕਰਨ ਗਿਆ ਸੀ, ਪਰ ਉਹ ਹਸਪਤਾਲ ਤੋਂ ਭੱਜ ਗਈ। ਹਨੇਰਾ ਵੱਧ ਚੁੱਕਿਆ ਸੀ। ਮੈਂ ਉਸ ਨੂੰ ਪਾਗਲਾਂ ਦੀ ਤਰ੍ਹਾਂ ਲੱਭਣ ਚਲਾ ਗਿਆ। ਉਹ ਜੰਗਲ ਵੱਲ ਭੱਜ ਗਈ ਤੇ ਮੈਂ ਆਪਣੀ ਬੰਦੂਕ ਲੈ ਕੇ ਉਸ ਦਾ ਪਿੱਛਾ ਕਰ ਰਿਹਾ ਸੀ। ਉਸ ਦੇ ਬਚਕਾਨਾ ਵਿਹਾਰ ਤੇ ਮੇਰਾ ਖੂਨ ਉਬਾਲੇ ਖਾ ਰਿਹਾ ਸੀ। ਮੈਂ ਚੀਕਿਆ, ਪਰ ਉਹ ਭੱਜਦੀ ਰਹੀ। ਮੇਰੇ ਤੋਂ ਬਚਣ ਦੀ ਪੂਰੀ ਕੋਸ਼ਿਸ਼ ਕਰ ਰਹੀ ਸੀ। ਅਚਾਨਕ ਤੇਜ਼ ਮੀਂਹ ਪੈਣ ਲੱਗਾ। ਮੇਰੀ ਕਾਰ ਰੁਕ ਗਈ। ਮੈਂ ਕਾਰ ਛੱਡ ਕੇ ਉਸ ਦੇ ਪਿੱਛੇ ਭੱਜਿਆ। ਜਿਵੇਂ ਹੀ ਮੈਂ ਉਸ ਨੂੰ ਫੜਿਆ, ਮੈਂ ਉਸ ਨੂੰ ਜ਼ੋਰਦਾਰ ਥੱਪੜ ਮਾਰਿਆ। ਮੈਨੂੰ ਕੋਈ ਹੋਸ਼ ਹੀ ਨਹੀਂ ਰਿਹਾ ਸੀ, ਜਿਸ ਨਾਲ ਉਹ ਬੁਰੀ ਤਰ੍ਹਾਂ ਜ਼ਖਮੀ ਹੋ ਗਈ ਸੀ ਤੇ ਉਸ ਦਾ ਸਿਰ ਪੱਥਰ ਨਾਲ ਟਕਰਾ ਗਿਆ ਤੇ ਬਹੁਤ ਜ਼ਿਆਦਾ ਖੂਨ ਵਹਿ ਗਿਆ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਕੀ ਕਰਾਂ। ਮੀਂਹ ਵਰ ਰਿਹਾ ਸੀ ਤੇ ਤੇਰੀ ਮਾਂ ਸਾਹ ਲੈਣ ਲਈ ਤੜਫ ਰਹੀ ਸੀ। ਮੇਰੇ ਕੋਲ ਕੋਈ ਚਾਰਾ ਨਹੀਂ ਸੀ। ਉਹ ਮੇਰੀਆਂ ਅੱਖਾਂ ਸਾਹਮਣੇ ਆਪਣੇ ਗਰਭ ਵਿੱਚ ਪਏ ਬੱਚੇ ਦੇ ਨਾਲ ਹੀ ਮਰ ਗਈ। ਜੇ ਮੈਂ ਉਸ ਨੂੰ ਇਸ ਤਰ੍ਹਾਂ ਘਰ ਲੈ ਜਾਂਦਾ ਤਾਂ ਮੇਰੀ ਮਾਂ ਤੇ ਮੇਰੇ ਤੇ ਕਈ ਤਰ੍ਹਾਂ ਦੇ ਦੋਸ਼ ਲੱਗਦੇ, ਸਾਡਾ ਪਰਿਵਾਰ ਬਦਨਾਮ ਹੋ ਜਾਂਦਾ। ਮੈਨੂੰ ਇਸ ਤੋਂ ਬਚਣ ਦਾ ਇੱਕੋ ਇੱਕ ਰਸਤਾ ਦਿਖਾਈ ਦਿੰਦਾ ਸੀ। ਮੈਂ ਆਪਣੀ ਮਾਂ ਨੂੰ ਖੁਦਾਈ ਦੇ ਸਮਾਨ ਨਾਲ ਜੰਗਲ ਵਿੱਚ ਬੁਲਾਇਆ ਤੇ ਉੱਥੇ ਉਸ ਨੂੰ ਦਫਨਾ ਦਿੱਤਾ। ਉਦੋਂ ਤੋਂ ਅੱਜ ਤੱਕ ਅਸੀਂ ਇਸ ਤਰ੍ਹਾਂ ਰਹਿੰਦੇ ਸੀ ਜਿਵੇਂ ਉਹ ਭੱਜ ਗਈ ਹੋਵੇ। ਸਾਰਿਆਂ ਨੂੰ ਦੱਸ ਦਿੱਤਾ ਤਾਂ ਜੋ ਉਸ ਦੀ ਲਾਸ਼ ਨਾ ਮਿਲੇ। ਅਫਸੋਸ ਨਾਲ ਸਮਨ ਦੇ ਪਾਪਾ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਮਾਹੌਲ ਉੱਤੇ ਚੁੱਪ ਛਾ ਗਈ। ਸ਼ਾਇਦ ਕਿਸੇ ਖਤਰਨਾਕ ਤੂਫਾਨ ਤੋਂ ਪਹਿਲਾਂ ਦੀ ਸ਼ਾਂਤੀ ਸੀ। ਸਮਨ ਨੇ ਬੰਦੂਕ ਸੁੱਟ ਦਿੱਤੀ। ਉਹ ਜਿਉਂਦੀ ਲਾਸ਼ ਵਾਂਗ ਜ਼ਮੀਨ ਤੇ ਡਿੱਗ ਪਈ ਤੇ ਰੋਣ ਲੱਗੀ। ਉਸ ਦੀਆਂ ਚੀਕਾਂ ਨੇ ਉੱਥੇ ਖੜ੍ਹੇ ਸਾਰੇ ਲੋਕਾਂ ਨੂੰ ਕੰਬਣੀ ਛੇੜ ਦਿੱਤੀ ਤੇ ਉਸ ਦੀ ਦਾਦੀ ਵੀ ਹੱਥ ਮਲਦੀ ਮਲਦੀ ਉੱਥੇ ਹੀ ਬੈਠ ਗਈ। ਉਹ ਭੇਤ ਜੋ ਉਸਨੇ ਇੰਨੇ ਸਾਲਾਂ ਤੋਂ ਸੁਰੱਖਿਅਤ ਰੱਖਿਆ ਸੀ, ਉਹ ਅੱਜ ਬੇਰਹਿਮੀ ਨਾਲ ਬਾਹਰ ਨਿਕਲ ਆਇਆ ਸੀ। ਹੁਣ ਕਿਸੇ ਵਿੱਚ ਹਿੰਮਤ ਨਹੀਂ ਸੀ ਕਿ ਉਹ ਆਉਣ ਵਾਲੇ ਤੂਫਾਨ ਨੂੰ ਰੋਕ ਸਕੇ। ਰਵੀ ਵੀ ਗੁੱਸੇ ਨਾਲ ਲਾਲ ਹੋ ਗਿਆ। ਉਸਨੇ ਪਾਪਾ ਨੂੰ ਖਿੱਚਿਆ ਤੇ ਥੱਪੜ ਮਾਰਿਆ। ਮੈਨੂੰ ਤੁਹਾਨੂੰ ਪਿਤਾ ਕਹਿਣ ਵਿੱਚ ਸ਼ਰਮ ਆਉਂਦੀ ਹੈ। ਤੁਸੀਂ ਇੱਕ ਘਿਨਾਉਣੇ ਵਿਅਕਤੀ ਹੋ। ਹੁਣ ਸਭ ਕੁਝ ਬਰਬਾਦ ਹੋ ਗਿਆ ਸੀ। ਸਮਨ ਗੁੱਸੇ ਨਾਲ ਆਪਣੇ ਪਾਪਾ ਕੋਲ ਭੱਜੀ। ਉਸਨੇ ਆਪਣੇ ਪਾਪਾ ਦੀ ਕਮੀਜ਼ ਖਿੱਚੀ ਤੇ ਗੁੱਸੇ ਨਾਲ ਬੋਲੀ, ਪੁੱਤ ਲਈ ਤੁਹਾਡੀ ਇੰਨੀ ਤੀਬਰ ਇੱਛਾ ਸੀ ਕਿ ਤੁਹਾਨੂੰ ਉਸ ਵਿੱਚ ਕੁਝ ਵੀ ਨਹੀਂ ਦਿਖਿਆ। ਤੁਸੀਂ ਪੰਜ ਜਣਿਆਂ ਦੇ ਕਾਤਲ ਹੋ ਤੇ ਸਭ ਤੋਂ ਜ਼ਿਆਦਾ ਤੁਸੀਂ ਮੇਰੀ ਮਾਂ ਦੇ ਨਾਮ ਨੂੰ ਕਲੰਕਿਤ ਕਰਨ ਤੋਂ ਬਾਅਦ ਜਿਉਂ ਕਿਵੇਂ ਸਕਦੇ ਹੋ? ਤੁਸੀਂ ਇਹ ਕਿਉਂ ਨਹੀਂ ਸਮਝਦੇ ਕਿ ਇੱਕ ਜੀਵ ਪਹਿਲਾਂ ਪੈਦਾ ਹੁੰਦਾ, ਲੜਕਾ ਤੇ ਲੜਕੀ ਬਾਅਦ ਵਿੱਚ? ਉਹ ਚੀਕਣ ਲੱਗ ਪਈ ਤੇ ਕਹਿਣ ਲੱਗੀ, ਇਹ ਸਭ ਕਦੋਂ ਤੱਕ ਚੱਲੇਗਾ? ਲੜਕਾ ਲੜਕੀ ਇੱਕ ਸਮਾਨ ਹੁੰਦੇ ਨੇ। ਸਾਨੂੰ ਇਹ ਗੱਲ ਕਿਉਂ ਉੱਚੀ ਉੱਚੀ ਕਹਿਣ ਦੀ ਲੋੜ ਪੈਂਦੀ ਹੈ? ਸਾਨੂੰ ਸਾਰੀਆਂ ਚੀਜ਼ਾਂ ਬਾਰੇ ਕਿਉਂ ਚਿੰਤਾ ਕਰਨੀ ਚਾਹੀਦੀ ਹੈ? ਦੋਵਾਂ ਦੀ ਆਪਣੀ ਮਹੱਤਤਾ ਹੈ, ਦੋਵਾਂ ਤੋਂ ਬਿਨਾਂ ਸਮਾਜ ਅਧੂਰਾ ਹੈ। ਫਿਰ ਸਿਰਫ ਲੜਕਿਆਂ ਤੋਂ ਹੀ ਉਮੀਦ ਕਿਉਂ ਰੱਖਣੀ ਚਾਹੀਦੀ ਹੈ? ਲੜਕੀਆਂ ਨੂੰ ਇਹ ਸਾਬਤ ਕਰਨ ਦੀ ਕਿਉਂ ਲੋੜ ਹੈ ਕਿ ਉਹ ਲੜਕਿਆਂ ਤੋਂ ਘੱਟ ਨਹੀਂ ਹਨ? ਕੀ ਉਹ ਇੱਕ ਲੜਕੇ ਵਾਂਗ ਨਹੀਂ ਰਹਿ ਸਕਦੀ? ਤੁਸੀਂ ਉਸ ਦੀ ਸਥਿਤੀ ਦੀ ਤੁਲਨਾ ਕਿਸੇ ਨਾਲ ਕਿਉਂ ਕਰਦੇ ਹੋ? ਮੈਨੂੰ ਹੈਰਾਨੀ ਹੈ ਕਿ ਮੇਰੀ ਮਾਂ ਵਰਗੀਆਂ ਹੋਰ ਕਿੰਨੀਆਂ ਹੀ ਔਰਤਾਂ ਇਸ ਦਰਦ ਵਿੱਚੋਂ ਗੁਜ਼ਰ ਰਹੀਆਂ। ਇਸ ਘਿਨਾਉਣੇ ਵਿਹਾਰ ਨੂੰ ਬੰਦ ਕਰੋ। ਰੱਬ ਦੁਆਰਾ ਦਿੱਤੇ ਗਏ ਜੀਵ ਨੂੰ ਪਰਖ ਕੇ ਮਾਰਨ ਦੀ ਬਜਾਏ ਪਾਲਣ ਪੋਸ਼ਣ ਕਰਨਾ ਸਿੱਖੋ। ਕੀ ਹਰ ਵਿਆਹ ਤੋਂ ਪਹਿਲਾਂ ਸਾਨੂੰ ਦਾਜ ਦੇ ਨਾਲ ਇੱਕ ਸ਼ਰਤ ਵੀ ਰੱਖਣੀ ਪਵੇਗੀ ਕਿ ਲੜਕੀ ਅਜਿਹੇ ਮਾੜੇ ਇਰਾਦਿਆਂ ਲਈ ਗਰਭਪਾਤ ਨਹੀਂ ਕਰਵਾਏਗੀ? ਸਾਰੇ ਚੁੱਪ ਸਨ। ਸਮਨ ਦੀ ਆਵਾਜ਼ ਹਰ ਕਿਸੇ ਦੇ ਕੰਨਾਂ ਰਾਹੀਂ ਹਰੇਕ ਦੇ ਦਿਲ ਨੂੰ ਵਿੰਨ੍ਹ ਰਹੀ ਸੀ। ਮੈਂ ਅਜਿਹੇ ਸਮਾਜ ਵਿੱਚ ਨਹੀਂ ਰਹਿਣਾ ਚਾਹੁੰਦੀ। ਉਹ ਪਿੱਛੇ ਮੁੜ ਰਵੀ ਕੋਲ ਗਈ। ਜੇ ਤੁਸੀਂ ਮੈਨੂੰ ਹਸਪਤਾਲ ਵਿੱਚ ਅਜਿਹਾ ਕਰਨ ਲਈ ਮਜਬੂਰ ਨਾ ਕੀਤਾ ਹੁੰਦਾ ਤਾਂ ਸ਼ਾਇਦ ਇਹ ਘਿਨਾਉਣਾ ਭੇਤ ਇੱਕ ਗੁਪਤ ਹੀ ਰਹਿੰਦਾ। ਮੇਰੀ ਮਾਂ ਦੇ ਨਾਮ ਤੋਂ ਕਲੰਕ ਹਟਾਉਣ ਲਈ ਤੁਹਾਡਾ ਧੰਨਵਾਦ। ਇਹ ਕਹਿ ਕੇ ਉਹ ਪਿੱਛੇ ਮੁੜੇ ਬਿਨਾਂ ਹੀ ਚਲੀ ਗਈ, ਆਪਣੀ ਮਾਂ ਲਈ ਇਨਸਾਫ ਪ੍ਰਾਪਤ ਕਰਨ ਲਈ ਇੱਕ ਨਵੇਂ ਰਸਤੇ ਤੇ। ਦੋਸਤੋ, ਅੱਜ ਵੀ ਲੋਕ ਇਸ ਮਾਨਸਿਕਤਾ ਨਾਲ ਜਿਉਂਦੇ ਆ, ਲੜਕਾ ਤੇ ਲੜਕੀ ਵਿੱਚ ਭੇਦਭਾਵ ਕਰਦੇ ਹਨ ਤੇ ਉਹ ਕਦੇ ਵੀ ਕਿਸੇ ਦੀ ਜਾਨ ਨੂੰ ਖਤਰੇ ਵਿੱਚ ਪਾਉਣ ਤੋਂ ਨਹੀਂ ਝਿਜਕਦੇ। ਇੱਕ ਧੀ ਵੱਲੋਂ ਆਪਣੀ ਮਾਂ ਲਈ ਇਨਸਾਫ ਲਈ ਲੜਨ ਦੇ ਫੈਸਲੇ ਬਾਰੇ ਤੁਹਾਨੂੰ ਕਿਵੇਂ ਲੱਗਿਆ? ਕਿਰਪਾ ਕਰਕੇ ਕਮੈਂਟ ਜ਼ਰੂਰ ਕਰਿਓ, ਆਪਣੀ ਰਾਏ ਜ਼ਰੂਰ ਦਿਓ, ਉਡੀਕ ਰਹੇਗੀ। ਤੇ ਇਹ ਵੀ ਦੱਸਿਓ ਕਿ ਤੁਹਾਡੇ ਵੀ ਆਸ-ਪਾਸ ਇਸ ਤਰ੍ਹਾਂ ਦਾ ਕੋਈ ਕੇਸ ਹੋਇਆ ਤੇ ਆਪਣਾ ਤਜਰਬਾ ਜ਼ਰੂਰ ਸਾਂਝਾ ਕਰਿਓ। ਤੇ ਵੀਡੀਓ ਚੰਗੀ ਲੱਗੇ ਤਾਂ ਇੱਕ ਲਾਈਕ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਹ ਸਬਕ ਬਹੁਤ ਲੋਕਾਂ ਤੱਕ ਪਹੁੰਚ ਸਕੇ। ਚੰਗੀ ਲੱਗੇ ਕਹਾਣੀ ਤਾਂ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਕੱਲ੍ਹ ਫਿਰ ਮਿਲਦੇ ਹਾਂ ਕਿਸੇ ਵੱਖਰੀ ਕਹਾਣੀ ਦੇ ਨਾਲ। ਸ਼ੁਕਰੀਆ।